ਫਗਵਾੜਾ ਵਿੱਚ ਚੋਰ ਹੁਣ ਪੱਤਰਕਾਰਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਕੁਝ ਦਿਨ ਪਹਿਲਾਂ ਸੀਨੀਅਰ ਪੱਤਰਕਾਰ ਹਰੀਪਾਲ ਸਿੰਘ ਦੇ ਘਰ ਦੇ ਬਾਹਰੋਂ ਉਹਨਾਂ ਦੀ ਕਾਰ ਨੂੰ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਫ- ਫਗਵਾੜਾ ਪੁਲਿਸ ਹਾਲੇ ਇਸ ਦੀ ਜਾਂਚ ਕਰੀ ਜਾ ਰਹੀ ਸੀ ਕਿ ਮੁਹੱਲਾ ਭਗਤਪੁਰਾ ਵਿੱਚ ਰਹਿਣ ਵਾਲੇ ਦੈਨਿਕ ਜਾਗਰਣ ਦੇ ਪੱਤਰਕਾਰ ਪ੍ਰਵੀਨ ਕਨੋਜੀਆ ਦੇ ਘਰ ਅੱਧੀ ਰਾਤ ਵੇਲੇ ਇੱਕ ਚੋਰ ਗੇਟ ਟੱਪ ਕੇ ਉਹਨਾਂ ਦੇ ਮੋਬਾਈਲ ਚੋਰੀ ਕਰ ਲੈਂਦਾ ਹੈ। ਪਰ ਪਹਿਲੂ ਇਹ ਰਿਹਾ ਕਿ ਪੱਤਰਕਾਰ ਵੱਲੋਂ ਮੁਹੱਲਾ ਵਾਸੀਆਂ ਨੂੰ ਨਾਲ ਲੈ ਕੇ ਚੋਰ ਨੂੰ ਰੰਗੇ ਹੱਥੀਂ ਫੜਿਆ ਜਾਂਦਾ ਹੈ। ਮੌਕੇ ਤੇ ਇਕੱਠਾ ਹੋਈ ਭੀੜ ਵੱਲੋਂ ਚੋਰ ਦੀ ਖੂਬ ਛਿੱਤਰਪੇਟ ਵੀ ਕੀਤੀ ਜਾਂਦੀ ਹੈ, ਜੋ ਕਿ ਤੁਸੀਂ ਤਸਵੀਰਾਂ ਵਿੱਚ ਵੇਖ ਰਹੇ ਹੋ। ਇਸ ਘਟਨਾ ਦਾ ਪਤਾ ਜਿਵੇਂ ਹੀ ਥਾਣਾ ਸਤਨਾਮਪੁਰਾ ਪੁਲਿਸ ਨੂੰ ਲੱਗਦਾ ਹੈ ਤਾਂ ਤੁਰੰਤ ਮੌਕੇ ਤੇ ਥਾਣਾ ਸਤਨਾਮਪੁਰਾ ਦੇ ਐਸਐਚਓ ਗੌਰਵ ਧੀਰ ਪਹੁੰਚਦੇ ਨੇ ਅਤੇ ਚੋਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਸੂਤਰਾਂ ਦੀ ਮੰਨੀਏ ਤਾਂ ਇਸ ਚੋਰ ਨੂੰ ਛੁਡਾਉਣ ਦੇ ਲਈ ਕੁਝ ਸਿਆਸੀ ਬੰਦੇ ਜ਼ੋਰ ਅਜਮਾਇਸ਼ ਕਰ ਰਹੇ ਹਨ। ਦੱਸਦੇ ਕੁਝ ਦਿਨ ਪਹਿਲਾਂ ਵੀ ਮੁਹੱਲਾ ਭਗਤਪੁਰਾ ਗਲੀ ਨੰਬਰ ਤਿੰਨ ਵਿੱਚ ਅੱਧੀ ਰਾਤ ਵੇਲੇ ਕੁਝ ਚੋਰ ਘਰ ਦੇ ਅੰਦਰ ਜਾਂਦੇ ਹਨ, ਉੱਥੇ ਹੀ ਇੱਕ ਮੋਬਾਈਲ ਚੋਰੀ ਕੀਤਾ ਗਿਆ ਜਾਂਦਾ ਹੈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਤੁਸੀਂ ਤਸਵੀਰਾਂ ਵਿੱਚ ਵੇਖ ਰਹੇ ਹੋ। ਇਸ ਸੰਬੰਧੀ ਥਾਣਾ ਸਤਨਾਮਪੁਰਾ ਦੇ ਐਸਐਚਓ ਗੌਰਵ ਧੀਰ ਨੇ ਕਿਹਾ ਕਿ ਇਸ ਸੰਬੰਧੀ ਕੜੀ ਕਾਰਵਾਈ ਕੀਤੀ ਜਾਵੇਗੀ।
ਪ੍ਰਵੀਨ ਜੀ, ਜਿਹੜਾ ਬੀਤੀ ਰਾਤ ਤੁਹਾਡੇ ਘਰ ਕਹਿੰਦੇ ਚੋਰ ਵੜ ਗਏ ਸੀ, ਉਹ ਪੂਰੀ ਘਟਨਾ ਕਿਵੇਂ ਹੋਈ ਆ, ਕੀ ਚੋਰੀ ਹੋਇਆ ਵਾ, ਪੁਲਿਸ ਦੀ ਉਹ 'ਚ ਕੀ ਕਾਰਵਾਈ ਰਹੀ ਆ, ਸਾਰਾ ਦੱਸੋ।
ਇਹ ਸਵੇਰੇ ਤੜਕਸਾਰ ਅਸੀਂ ਸੁੱਤੇ ਹੋਏ ਸੀਗੇ, ਇੱਕ ਜਣਾ ਆਇਆ ਵਾ, ਉਹਨੇ ਮੋਬਾਈਲ ਚੁੱਕੇ ਸਾਡੇ। ਉਸ ਤੋਂ ਬਾਅਦ ਸਾਡੇ ਛੋਟੇ ਬ੍ਰਦਰ ਨੇ ਰੌਲਾ ਪਾਇਆ ਤਾਂ ਇਹ ਬਾਹਰ ਨੂੰ ਨੱਠਿਆ। ਉੱਥੋਂ ਜਾਂਦੇ ਵੇਲੇ ਸਤਨਾਮਪੁਰੇ ਦੇ ਕੋਲ ਇਹਨੂੰ ਲੋਕਾਂ ਨੇ ਪੁਲਿਸ ਨੂੰ ਫੋਨ ਕੀਤਾ, ਪੁਲਿਸ ਮੌਕੇ 'ਤੇ ਪਹੁੰਚ ਕੇ ਉਹਨੂੰ ਫੜ ਕੇ ਲੈ ਗਈ। ਤਾਂ ਇਹ ਦਾਤ ਵੀ ਦਿਖਾ ਰਿਹਾ ਸੀ, ਸਾਨੂੰ ਧਮਕੀਆਂ ਦੇ ਰਿਹਾ ਸੀ ਕਿ ਤੁਹਾਨੂੰ ਅਸੀਂ ਤੁਹਾਡਾ ਕੰਮ ਕੱਢਣਾ ਆ, ਅ- ਬਹੁਤ ਹੀ ਜਾਣੀ ਕਿ ਪੈਸੇ ਮਿਲੇ ਆ ਤੁਹਾਡੇ, ਅਸੀਂ ਕੰਮ ਕੱਢਣਾ ਹੀ ਕੱਢਣਾ ਆ।
ਸਾਨੂੰ ਪੈਸੇ ਮਿਲੇ ਆ।
ਉਸ ਤੋਂ ਬਾਅਦ ਇੱਕ ਬੰਦਾ ਨੱਠ ਗਿਆ, ਦੂਸਰਾ ਬੰਦਾ ਫੜ ਹੋ ਗਿਆ, ਉਹਨੂੰ ਪੁਲਿਸ ਵਾਲੇ ਲੈ ਗਏ ਆ।
ਨਹੀਂ, ਧਮਕੀਆਂ ਤੁਹਾਨੂੰ ਮਿਲੀਆਂ ਜਾਂ ਮਤਲਬ
ਮੈਨੂੰ ਮੈਨੂੰ ਭਾਜੀ ਮੈਨੂੰ ਮਿਲਿਆ।
ਛੋਟੇ ਬ੍ਰਦਰ ਨੂੰ ਧਮਕੀਆਂ ਮਿਲੀਆਂ ਭਾਜੀ।
ਕੀ ਕਿਹਾ ਉਹਨਾਂ ਨੇ, ਮਤਲਬ ਧਮਕੀ ਦਿੱਤੀ?
ਮੈਨੂੰ ਕਹਿੰਦਾ ਤੇਰੇ ਦਾਤ ਦਾਤ ਸੀਗਾ ਉਹਦੇ ਕੋਲ। ਮੈਂ ਕਿਹਾ ਯਾਰ ਕੀ ਕਰਦਾ ਪਿਆ, ਮੇਰੀ ਗੱਲ ਤਾਂ ਸੁਣ ਲੈ। ਕਹਿੰਦਾ ਨਹੀਂ, ਤੇਰੀ ਗੱਲ ਨਹੀਂ ਸੁਣ, ਤੈਨੂੰ ਦਾਤ ਤੇਰਾ ਕੰਮ ਕਰਨਾ, ਤੈਨੂੰ ਤੇਰੇ ਪੈਸੇ ਮਿਲੇ ਮੈਨੂੰ ਤੈਨੂੰ ਮਾਰਨ ਦੇ।
ਤੁਹਾਡੇ ਤੇ ਹਮਲਾ ਵੀ ਹੋਇਆ?
ਹਮਲਾ ਮੇਰੇ ਹੋਇਆ, ਮੇਰੇ ਲੱਤ ਸੱਟ ਲੱਗੀ ਆ।
ਤੇ ਹੁਣ ਤੁਸੀਂ ਇਸ ਬਾਰੇ ਇਸ ਪੁਲਿਸ ਨੂੰ ਸਾਰਾ ਦੱਸ ਦਿੱਤਾ ਵੀ ਘਟਨਾ ਕੀ ਕੀ ਹੋਈ ਆ?
ਹਾਂ, ਸਾਰਾ ਪੁਲਿਸ ਪੰਜ ਪੁਲਿਸ ਨੂੰ ਦੱਸਿਆ ਜੀ।
ਤੇ ਚੋਰੀ ਕੀ ਹੋਇਆ ਸੀ?
ਚੋਰੀ।
ਚੋਰੀ ਮੋਬਾਈਲ ਚੁੱਕੇ ਸੀ ਭਾਜੀ, ਤਿੰਨ ਚੁੱਕੇ ਸੀ ਇਹ, ਦੋ ਤਾਂ ਮਿਲ ਗਏ, ਇੱਕ ਉਹ ਲੈ ਗਏ ਪੁਲਿਸ ਵਾਲੇ ਫੋਨ ਨਾਲ ਉਹਦੇ।
ਕਿੰਨੇ? ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵਾਲਿਆਂ ਨੇ ਪਰਚਾ ਦਰਜ ਕਰ ਦਿੱਤਾ ਆ, ਉਹ ਕਹਿੰਦੇ ਤੁਹਾਨੂੰ ਦੋ ਦਿਨ ਬਾਅਦ ਸਾਰੀ ਰਿਪੋਰਟ ਦੇ ਦੇਣਗੇ।
ਇਸ ਮੁਹੱਲੇ 'ਚ ਪਹਿਲਾਂ ਵੀ ਕਦੀ ਇੱਦਾਂ ਦੀਆਂ ਕੋਈ ਹਰਕਤ?
ਪਹਿਲਾਂ ਸਰ ਇੱਥੇ ਆਪਣਾ ਰੇਲਵੇ ਸਟੇਸ਼ਨ ਤੇ ਜਿਹੜਾ ਲਾਈਨਾਂ ਹੈ ਨਾ, ਉਹਦੇ ਵਿੱਚ ਇੰਨੇ ਕੋ ਕਾਂਡ ਹੁੰਦੇ ਆ, ਯਾਨੀ ਕਿ ਕੋਈ ਕੁੜੀ ਸਕੂਲ ਦੀ ਜਾਂਦੀ ਆ, ਕਾਲਜ ਦੀ ਜਾਂਦੀ ਆ, ਉਹਦੇ ਕੋਲ ਮੋਬਾਈਲ ਖੋਹ ਲੈਂਦੇ ਆ। ਕੋਈ ਬਜ਼ੁਰਗ ਮਾਤਾ ਜਾਂਦੀ ਆ, ਉਹਦਾ ਮੋਬਾਈਲ ਖੋਹ ਲੈਂਦੇ, ਉਹਦੇ ਪੈਸੇ ਖੋਹ ਲੈਂਦੇ ਆ। ਇੰਨੀਆਂ ਕੋ ਧਮਕੀਆਂ ਦਿੰਦੇ ਆ ਕਿ ਉਹ ਅਗਲਾ ਡਰ ਜਾਂਦਾ, ਉਹ ਕੁਛ ਕਾਰਵਾਈ ਨਹੀਂ ਕਰਦਾ ਭਾਜੀ।
ਡਰਦੇ ਆ।
ਮਤਲਬ ਇਹ ਪਹਿਲੀ ਵਾਰੀ ਫੜ ਹੋਇਆ ਬੰਦਾ ਫਿਰ ਇੱਥੇ?
ਪਹਿਲੀ ਵਾਰੀ ਫੜ ਹੋਇਆ ਵਾ, ਕਾਂਡ ਬਹੁਤ ਵਾਰੀ ਹੋਇਆ ਭਾਜੀ, ਬਹੁਤ ਵਾਰੀ।
ਟੋਟਲ ਵੈਸੇ ਕਿੰਨੇ ਜਣੇ ਸੀਗੇ ਜਿਹੜੇ ਚੋਰ ਆਏ ਸੀ?
ਦੋ ਸੀਗੇ ਜੀ, ਇੱਕ ਮੋਟਰਸਾਈਕਲ ਤੇ ਖ- ਖੜਾ ਸੀਗਾ ਮੋਟਰਸਾਈਕਲ ਸਟਾਰਟ ਕਰਕੇ, ਇੱਕ ਉਹਦੇ ਨਾਲ ਸੀ, ਦਾਤ ਸੀ ਉਹਦੇ ਕੋਲ ਸੀਗਾ। ਅਸੀਂ ਲਾਈਨਾਂ ਦੇ ਕੋਲੋਂ ਫੋਨ ਨੂੰ ਫੜ ਲਿਆ।
ਨਹੀਂ, ਜਦੋਂ ਤੁਸੀਂ ਚੋਰ ਫੜ ਲਿਆ, ਪੁਲਿਸ ਉੱਥੇ ਮੌਕੇ ਤੇ ਪਹੁੰਚ ਗਈ ਆ, ਇਸ ਚੋਰ ਨੂੰ ਕੋਈ ਛੁਡਾਉਣ ਵਾਸਤੇ ਜਾਂ ਮੌਕੇ ਤੇ ਕਹਿੰਦੇ ਕੋਈ ਬੰਦੇ ਇਕੱਠੇ ਹੋਏ ਆ, ਉਹਨਾਂ ਨੇ ਧਮਕੀਆਂ ਦਿੱਤੀਆਂ, ਇੱਦਾਂ ਦੀ ਕੋਈ ਗੱਲ ਹੋਈ ਆ?
ਹਾਂਜੀ ਹਾਂਜੀ। ਨਹੀਂ, ਉਹ ਤੇ ਥਾਣੇ ਥਾਣੇ ਅੰਦਰੋਂ ਸਾਡੇ ਸਾਹਮਣੇ ਨਹੀਂ ਹੋਇਆ ਸੀਗਾ, ਥਾਣੇ ਥਾਣੇ ਬਾਹਰ ਹੋਈ ਆ ਸਾਡੇ, ਅਸੀਂ ਅਸੀਂ ਆ ਗਏ ਸੀਗੇ।
ਉਹਦੇ ਲੜਕੇ ਦੇ ਘਰ ਦੇ ਆਏ ਸੀਗੇ, ਉਹ ਕਹਿੰਦੇ ਇਹਨੂੰ ਛਡਾ ਦਿਓ ਜੀ। ਅਸੀਂ ਕਹਿੰਦੇ ਸਾਨੂੰ ਨਹੀਂ ਪਤਾ।
ਛਡਾ ਦਿਓ ਸਾਨੂੰ।
ਪਹਿਚਾਣ ਹੋਈ ਕੌਣ ਸੀਗਾ ਬੰਦਾ ਉਹ?
ਕਹਿੰਦੇ ਜਲੰਧਰ ਦਾ ਦੱਸਦਾ ਵਾ, ਹੋਰ ਬਾਕੀ ਦੂਸਰਾ ਵਾ ਇੱਥੇ ਭਾਣੋ ਦਾ ਦੱਸਦਾ ਪਿਆ ਵਾ ਜੀ।
ਠੀਕ ਹੈ ਜੀ। ਹਾਂਜੀ ਮੈਡਮ, ਜਿਹੜੀ ਆ ਮੁਹੱਲਾ ਭਗਤਪੁਰਾ, ਇੱਥੇ ਇੱਕ ਚੋਰੀ ਦੀ ਘਟਨਾ ਹੋਈ ਆ, ਮੌਕੇ ਤੇ ਚੋਰ ਵੀ ਫੜ ਹੋਇਆ, ਪੁਲਿਸ ਵੀ ਮੌਕੇ ਤੇ ਪਹੁੰਚ ਗਈ ਸੀ। ਇਹ ਉਹ ਦੱਸ ਰਹੇ ਆ ਵੀ ਇਸ ਮੁਹੱਲੇ ਦੇ ਵਿੱਚ ਅਕਸਰ ਮਤਲਬ ਇੱਦਾਂ ਦੀਆਂ ਚੋਰੀ ਦੀਆਂ ਘਟਨਾਵਾਂ, ਫੋਨ ਖੋਹ ਲਿਆ, ਪਰਸ ਖੋਹ ਲਿਆ, ਤੇ ਰਾਤੀ ਇੱਕ ਚਲੋ ਰੰਗੇ ਹੱਥੀਂ ਫੜਿਆ ਗਿਆ ਵਾ, ਇੱਕ ਫਰਾਰ ਹੋ ਗਿਆ ਵਾ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਰਾਤੀ ਸਵਾ ਕੁ ਇੱਕ ਵਜੇ ਸ- ਅਹ ਸਵੇਰ ਵੇਲੇ ਕਹਿ ਲਓ ਕਿ ਮੈਨੂੰ ਇੱਕ ਫੋਨ ਆਇਆ ਕਿ ਇੱਥੇ ਚੋਰ ਫੜਿਆ ਹੈ, ਮਤਲਬ ਅਹ, ਚੋਰੀ ਕਰਦਾ ਹੋਇਆ। ਅਸੀਂ ਜਦੋਂ ਮੌਕੇ ਤੇ ਆਏ ਹਾਂ ਤੇ ਸਾਨੂੰ ਪਤਾ ਲੱਗਾ ਕਿ ਸਿਕੰਦਰ ਭਾਜੀ ਜਿਹੜੇ ਭਗਤਪੁਰਾ ਗਲੀ ਨੰਬਰ ਇੱਕ ਲਿਓ ਹੈਲਥ ਕਲੱਬ ਵਾਲੀ ਗ- ਜਿਹੜੀ ਗਲੀ ਜਾਂਦੀ ਹੈ ਅੰਦਰ ਨੂੰ, ਉੱਥੇ ਚੋਰ ਜਿਹੜਾ ਅੰਦਰ ਵੜ ਕੇ ਕੰਧ ਟੱਪ ਕੇ ਅੰਦਰ ਵੜਿਆ। ਅੰਦਰ ਵੜ ਕੇ ਉਹਨੇ ਸਰਾਣਿਓਂ ਫੋਨ ਚੱਕੇ ਹੈ। ਜਦੋਂ ਭਾਜੀ ਨੇ ਖੜਕਾ ਦੇਖਿਆ ਤੇ ਉਹਨਾਂ ਨੇ ਆਵਾਜ਼ ਦਿੱਤੀ, ਉਹ ਬਾਹਰ ਨੂੰ ਭੱਜ ਗਿਆ। ਜਦੋਂ ਇਹ ਮਗਰ ਭੱਜਿਆ, ਬਾਹਰ ਗਲੀ ਚ ਆ ਕੇ ਉਹਨੇ ਦਾਤ ਕੱਢ ਲਈ। ਦਾਤ ਕੱਢ ਕੇ ਇਹਨਾਂ ਨੂੰ ਕਹਿੰਦਾ ਕਿ ਤੁਹਾਨੂੰ ਮਾਰਨਾ ਹੈ। ਚਲੋ ਰੋਲਾ ਪਿਆ, ਸਾਰਾ ਮਹੱਲਾ ਇਕੱਠਾ ਹੋਇਆ। ਜਦੋਂ ਇਹ ਉਹਦੇ ਪਿੱਛੇ ਭੱਜੇ ਆ ਤੇ ਇੱਕ ਬੰਦਾ ਭੱਜ ਗਿਆ ਉਹਦੇ ਵਿੱਚੋਂ ਤੇ ਇੱਕ ਫੜਿਆ ਗਿਆ। ਜਦੋਂ ਫੜਿਆ ਤੇ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਫੋਨ ਹੀ ਚੱਕੇ ਗਏ ਆ। ਇਹਨਾਂ ਨੇ ਅੰਦਰ ਆ ਕੇ ਫੋਨ ਦੇਖੇ, ਜਦੋਂ ਰਿੰਗ ਕੀਤੀ ਤੇ ਉਹ ਫੋਨ ਉਹਦੀ ਜੇਬ ਚੋਂ ਛੇ ਫੋਨ ਨਿਕਲੇ ਆ। ਤੇ ਇਹ ਫੋਨ ਇਹ ਟਾਈਮ ਟਾਈਮ ਤੇ ਇਹ ਵਾਰਦਾਤਾਂ ਕਰਦੇ ਰਹਿੰਦੇ ਆ। ਅਸੀਂ ਜੀਆਰਪੀ ਨੂੰ ਵੀ ਪਹਿਲੇ ਕਹਿ ਬੈਠੇ ਆ ਕਿ ਇੱਥੇ ਵਾਰਦਾਤਾਂ ਹੁੰਦੀਆਂ ਨੇ, ਇਹਦਾ ਧਿਆਨ ਦਿੱਤਾ ਜਾਵੇ। ਸਤਨਾਮਪੁਰੇ ਥਾਣੇ ਵੀ ਅਸੀਂ ਬੜੀ ਵਾਰ ਇਹ ਚੀਜ਼ਾਂ ਕਹਿ ਚੁੱਕੇ ਆ, ਪਰ ਰਾਤੀ ਜਦੋਂ ਮੌਕੇ ਤੇ ਇਹ ਕੰਮ ਹੋਇਆ ਤੇ ਅਸੀਂ ਐਸਐਚਓ ਧੀਰ ਸਾਹਿਬ ਨੂੰ ਫੋਨ ਕੀਤਾ ਤੇ ਉਹ ਪੰਦਰਾਂ ਮਿੰਟਾਂ ਦੇ ਵਿੱਚ ਇੱਥੇ ਆ ਕੇ ਤੇ ਉਹ ਅਹ, ਜਿਹੜਾ ਚੋਰ ਸੀਗਾ ਉਹਨੂੰ ਫੜ ਕੇ ਲੈ ਗਏ।
ਜਿਹੜਾ ਮਤਲਬ ਰੇਲਵੇ ਦੀ ਖਾਲੀ ਜਗ੍ਹਾ, ਉੱਥੇ ਜੰਗਲ ਬਣਿਆ ਪਿਆ ਵਾ, ਉੱਥੇ ਇੱਕ ਦੋ ਕਮਰੇ ਰੇਲਵੇ ਦੇ ਲਵਾਰਸ ਪਏ ਆ, ਲੋਕ ਦੱਸਦੇ ਆ ਵੀ ਉੱਥੇ ਹੀ ਇਹਨਾਂ ਦੇ ਅੱਡੇ ਬਣੇ ਹੋਏ ਆ। ਉਸ ਸੰਬੰਧ ਦੇ ਵਿੱਚ ਕਦੀ ਤੁਸੀਂ ਕੋਈ ਲਿਖਤੀ ਜਾਂ ਥਾਣੇ ਜਾਂ ਰੇਲਵੇ ਵਾਲਿਆਂ ਨੂੰ ਕੋਈ ਦੱਸਿਆ?
ਨਹੀਂ, ਅਸੀਂ ਵਰਬਲ ਉਹਨਾਂ ਨਾਲ ਕਿੰਨੀ ਵਾਰ ਗੱਲ ਕੀਤੀ ਹੈ, ਲਿਖਤੀ ਨਹੀਂ ਦਿੱਤਾ। ਤੇ ਹੁਣ ਮੈਂ ਅ, ਤੁਹਾਡੇ ਮੀਡੀਆ ਰਾਹੀਂ ਉਹਨਾਂ ਨੂੰ ਇਹੀ ਰਿਕੁਐਸਟ ਕਰਨਾ ਚਾਹੂੰਗੀ ਕਿ ਜਿਹੜੇ ਇਹ ਰਸਤੇ ਭਗਤਪੁਰੇ ਨੂੰ ਛੋਟੀ ਛੋਟੀ ਗਲੀਆਂ ਦੇ ਤੁਸੀਂ ਦਿੱਤੇ ਹੋਏ ਆ, ਇਹਨਾਂ ਨੂੰ ਬੰਦ ਕੀਤਾ ਜਾਵੇ ਤਾਂ ਕਿ ਇਦਾਂ ਦੀਆਂ ਜਿਹੜੀਆਂ ਚੋਰੀਆਂ ਹੁੰਦੀਆਂ ਜਾਂ ਵਾਰਦਾਤਾਂ ਹੁੰਦੀਆਂ ਨੇ, ਉਹਦੇ ਤੋਂ ਆਪਾਂ ਮਹੱਲਾ ਵਾਸੀ ਜਿਹੜੇ ਨਿਜਾਤ ਪਾ ਸਕੀਏ। ਇਹ ਜਿੱਥੇ ਚੋਰੀਆਂ ਕਰਦੇ ਨੇ, ਉੱਥੇ ਇਹਨਾਂ ਦੇ ਕੋਲ ਹਥਿਆਰ ਹੁੰਦੇ ਆ। ਕੋਈ ਨਹੀਂ ਪਤਾ ਕਿਸ ਟਾਈਮ ਇਹ ਕਿਸ ਬੰਦੇ ਨੂੰ ਮਾਰ ਦੇਣ ਜਾਂ ਕਰ ਦੇਣ, ਇਹਦੀ ਕੋਈ ਆਪਾਂ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ।
ਨਹੀਂ, ਜਿਹੜੇ ਚੋਰਾਂ ਨੂੰ ਛੁਡਾਉਣ ਕੁਛ ਪ- ਦੱਸ ਰਹੇ ਵੀ ਬੰਦੇ ਪੁਲਿਸ ਨੂੰ ਕਹਿ ਰਹੇ ਸੀਗੇ ਵੀ ਇਹਨਾਂ ਨੂੰ ਇੱਕ ਮੌਕਾ ਦੇ ਦਿਓ, ਇਹਨਾਂ ਨੂੰ ਛੱਡ ਦਿੱਤਾ ਜਾਵੇ, ਉਹਦੇ ਬਾਰੇ ਕੀ ਕਹੋਗੇ?
ਆ ਜਦੋਂ ਹੁਣ ਸਾਨੂੰ ਸਵੇਰੇ ਥਾਣੇ ਬੁਲਾਇਆ ਗਿਆ ਤੇ ਉੱਥੇ ਕੁਝ ਬੰਦੇ ਪਹੁੰਚੇ ਐ, ਪਹੁੰਚ ਕੇ ਉਹ ਇਹੀ ਕਹਿ ਰਹੇ ਸੀ ਜੀ ਇਹ ਤੇ ਪਹਿਲੀ ਵਾਰ ਚੋਰੀ ਕਰ ਰਹੇ ਆ ਜੀ, ਇਹਨਾਂ ਨੂੰ ਛੱਡ ਦਿੱਤਾ ਜਾਵੇ, ਇਹ ਚੋਰੀ ਨਹੀਂ ਕਰਦਾ, ਇਦਾਂ ਨਹੀਂ ਕਰਦਾ। ਤੇ ਮੈਂ ਪ੍ਰਸ਼ਾਸਨ ਨੂੰ ਇਹੀ ਕਹੂੰਗੀ ਕਿ ਇਦਾਂ ਦੀਆਂ ਗੱਲਾਂ ਸੁਣ ਕੇ ਨਿਮਰਤਾ ਨਾ ਵਰਤੀ ਜਾਵੇ, ਕਿਉਂਕਿ ਇਹੀ ਜਿਹੜੇ ਹੈਗੇ ਆ, ਇਹ ਨਸ਼ੇ ਕਰਕੇ ਰਾਤ ਬੰਦੇ ਕੋਲੋਂ ਆਪਣੇ ਕ- ਖੜਾ ਨਹੀਂ ਹੋਇਆ ਜਾ ਰਿਹਾ ਸੀ, ਇਹਨਾਂ ਕੋਲ ਨੇ ਨਸ਼ਾ ਕੀਤਾ ਹੋਇਆ ਸੀਗਾ। ਤੇ ਇਹਨਾਂ ਨੂੰ ਕ- ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਜਿਹਦੇ ਨਾਲ ਬਾਕੀਆਂ ਨੂੰ ਵੀ ਇਹ ਲੱਗੇ ਕਿ ਅਸੀਂ ਇਦਾਂ ਦੇ ਕੰਮ ਕਰਾਂਗੇ ਤੇ ਸਾਨੂੰ ਵੀ ਸਜ਼ਾ ਮਿਲੇਗੀ।
ਠੀਕ ਹੈ ਜੀ।